ਹਰ ਸਾਲ ਦਸੰਬਰ ਚ 2200 ਪੁਲਿਸ ਵਾਲੇ ਆਪਣੀ ਜੌਬ ਤੇ ਹੋਣਗੇ। ਹਰ ਸਾਲ ਆਪਣੇ ਵੇਸ਼ ਨੂੰ 800 ਅਫਸਰ ਚਾਹੀਦਾ। ਆਈਪੀਐਸ, ਆਈਏਐਸ, ਆਈਆਰਐਸ 800 ਸ ਚਾਹੀਦਾ ਹਰ ਸਾਲ। ਪਰ ਪੇਪਰ ਕਿੰਨੇ ਦਿੰਦੇ ਨੇ? 8 ਲੱਖ ਤੁਸੀਂ ਯਕੀਨ ਕਰਿਓ 1600 ਦੇ ਜਿਹੜੇ ਕਾਂਸਟੇਬਲ ਦੀਆਂ ਪੋਸਟਾਂ ਨੇ ਉਹਦੇ ਬਾਅਦ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਏ। 6.5 ਲੱਖ 1600 ਵਾਸਤੇ। ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ। ਮੈਂ ਚਾਹੁੰਨਾ ਬੱਚਿਆਂ ਨੂੰ ਖੇਡਾਂ 'ਚ ਲੈ ਕੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮੱਗਲਰ ਨੇ ਨਾ ਉਹਨਾਂ ਦੇ ਗਾਹਕ ਹੀ ਖਤਮ ਕਰ ਦिए। ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ। ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ ਅਗਸਤ 'ਚ ਉਹਦਾ ਰਿਜ਼ਲਟ ਅਕਤੂਬਰ 'ਚ ਫਿਜ਼ੀਕਲ ਟੈਸਟ ਨਵੰਬਰ ਚ ਉਹਦਾ ਰਿਜ਼ਲਟ ਤੇ ਉਹਦੇ ਵਿੱਚ ਦੋ ਕਲਾਜ਼ ਨੇ ਇੱਕ ਤਾਂ ਡੋਪ ਟੈਸਟ ਇੱਕ ਕੋਈ ਐਫ ਆਈ ਆਰ ਨਾ ਹੋਵੇ ਤਾਂ ਕਿ ਬੱਚੇ ਝਗੜਿਆਂ ਤੋਂ ਛੋਟੇ ਮੁੰਡੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ ਡੋਪ ਚ ਵੀ ਨਸ਼ਾ ਨਸ਼ਾ ਦੂਰ ਰਹਿਣ ਨਵੰਬਰ 14 ਰਿਜ਼ਲਟ ਦਸੰਬਰ ਚ ਹਰ ਸਾਲ ਦਸੰਬਰ ਚ 2200 ਪੁਲਿਸ ਵਾਲੇ ਆਪਣੀ ਜੌਬ ਤੇ ਹੋਣਗੇ ਹਰ ਸਾਲ 2200 ਤੋਂ ਬੱਧ ਮੈ ਕਿੱਥੋਂ ਆਈਡੀਆ ਆਇਆ ਮੈਂ ਅਫਸਰ ਨੂੰ ਪੁੱਛਿਆ ਵੀ ਜਿਹੜੇ ਆਈਪੀਐਸ ਨੇ ਜਾਂ ਆਈ ਆਈਐਸ ਨੇ ਯੂਪੀਐਸਸੀ ਦੇ ਅੰਡਰ ਜਿਹੜੇ ਹੁੰਦੇ ਨੇ ਵੀ ਦੇਸ਼ 'ਚ ਕਿੰਨੇ ਚਾਹੀਦੇ ਹੁੰਦੇ ਹਰ ਸਾਲ ਹਰ ਸਾਲ ਆਪਣੇ ਵੇਸ਼ ਨੂੰ 800 ਅਫਸਰ ਚਾਹੀਦਾ ਆਈਪੀਐਸ ਆਈਐਸ ਆਈਆਰਐਸ 800 ਅਫਸਰ ਚਾਹੀਦਾ ਹਰ ਸਾਲ ਪਰ ਪੇਪਰ ਕਿੰਨੇ ਦਿੰਦੇ ਨੇ 8 ਲੱਖ ਯੂਪੀਐਸਸੀ ਦਾ ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ ਬਹਿ ਕੇ ਪੜ੍ਹਨ ਜਿਵੇਂ ਮਰਜ਼ੀ ਪੇਪਰ ਦੀ ਤਿਆਰੀ ਕਰ ਰਿਹਾ ਹੈ 8 ਲੱਖ ਬੰਦਾ ਬੱਚਾ ਪੇਪਰ ਦਿੰਦਾ ਹੈ 800 ਜਿਹੜੀ ਪੋਸਟ ਹੈ ਫਿਰ ਉਹ ਰੈਂਕ ਆਉਂਦਾ ਨਹੀਂ ਆਉਂਦਾ ਫਿਰ ਨੈਕਸਟ ਅਟੈਂਪਟ ਆ ਜਾਂਦੀ ਮੈਂ ਕਿਹਾ ਜੀ 800 ਵਾਸਤੇ 8 ਲੱਖ ਆ ਸਕਦਾ ਹੈ 2200 ਵਾਸਤੇ ਬਾਦੋਂ ਉਹ ਗਰਾਊਂਡਾਂ 'ਚ ਫਿਰ ਤੁਸੀਂ ਯਕੀਨ ਕਰਿਓ 1600 ਦੀਆਂ ਜਿਹੜੇ ਕਨਸਟੇਬਲ ਦੀਆਂ ਪੋਸਟਾਂ ਨੇ ਉਹਦੇ ਬਾਅਦ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਈਆਂ 6.5 ਲੱਖ 1600 ਵਾਸਤੇ ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ ਉਹ ਸਰੀਰ ਬਣਾਉਂਦੇ ਨੇ ਸਮੱਗਲਿੰਗ ਜਿਹੜੀ ਹੈ ਨਾ ਡਰੱਗ ਜਿਹੜੀ ਹੈ ਬੜਾ ਵੱਡਾ ਵਿਸ਼ਾ ਹੈ ਤੁਹਾਡੇ ਨਾਲ ਰਿਲੇਟਡ ਹੈ ਇਹਨੂੰ ਕਿੱਥੋਂ ਕਿੱਥੋਂ ਰੋਕ ਲੋਂਗੇ ਇਧਰੋਂ ਰੋਕੋਂਗੇ ਇਧਰੋਂ ਆਜੂ ਇਧਰੋਂ ਰੋਕੋਂਗੇ ਇਧਰੋਂ ਆਜੂ ਮੈਂ ਇਹ ਚਾਹਨਾ ਬੱਚਿਆਂ ਨੂੰ ਖੇਡਾਂ ਚ ਲੈ ਕੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮੱਗਲਰ ਨੇ ਨਾ ਉਹਨਾਂ ਦੇ ਗਾਹਕ ਹੀ ਖਤਮ ਕਰ ਦिए ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ ਆਪ ਥੋੜੀ ਹੁੰਦੇ ਨੇ ਉਹ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ ਜਦੋਂ ਨਾ ਵੇਚੇ ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ ਉਹ ਕਵੇ ਮੈਂ ਕੀ ਕਰਾਂ ਜੀ ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ ਸੋਪਾ ਗਾਂ ਖਤਮ ਕਰਦੀਏ ਬੱਚਿਆਂ ਨੂੰ ਕੰਮ ਤੇ ਲਾ ਦਈਏ ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ ਸੋ ਇਹ ਸਾਡਾ ਜਿਹੜਾ ਮਿਸ਼ਨ